ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਲੈ ਕੇ ਆਏ ਹਾਂ ਸੈਮੀ ਕਲਾਸਿਕ ਲੁੱਕ ਦੀ ਬਹੁਤ ਸੋਹਣੀ ਕੋਠੀ, ਜੋ ਕਿ ਤੁਸੀਂ ਵੇਖ ਰਹੇ ਹੋ ਜਾਲੀ ਵਗੈਰਾ ਲੱਗਿਆ ਹੋਇਆ, ਕੰਪਲੀਟ ਹੈ ਕੋਠੀ। ਜਿੰਨਾ ਕੰਮ ਹੋ ਗਿਆ ਇਸ ਕੋਠੀ ਦੇ ਵਿੱਚ ਸਾਰਾ ਤੁਹਾਨੂੰ ਦਿਖਾਵਾਂਗੇ ਦੋਸਤੋ। ਪੱਥਰ ਵਗੈਰਾ ਲੱਗ ਚੁੱਕਿਆ, ਜੋ ਕਿ ਜੋੜੀਆਂ ਦਾ ਕੰਮ ਸਾਰਾ ਕੰਪਲੀਟ ਹੈਗਾ। ਇਸ ਕੋਠੀ ਤੇ ਟੋਟਲ ਕਿੰਨਾ ਖਰਚਾ ਆਇਆ ਤੇ ਕਿੱਥੋਂ ਕਿੱਥੋਂ ਬਾਈ ਹੋਰਾਂ ਨੇ ਮਟੀਰੀਅਲ ਲਿਆਂਦਾ, ਬਾਈ ਠੇਕੇਦਾਰ ਆਪਣੇ ਨਾਲ ਨੇ ਜਿਨ੍ਹਾਂ ਨੇ ਇਹ ਕੋਠੀ ਬਣਾਈ ਹੈਗੀ ਦੋਸਤੋ, ਉਹਨਾਂ ਨਾਲ ਗੱਲਬਾਤ ਵੀ ਕਰਵਾਵਾਂਗੇ ਤੇ ਉਹਨਾਂ ਨੂੰ ਪੁੱਛਾਂਗੇ ਆਪਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਆਪਣਾ ਸਭ ਤੋਂ ਪਹਿਲਾਂ ਤਾਂ ਨਾਮ ਤੇ ਪਿੰਡ ਦਾ ਨਾਮ ਜ਼ਰੂਰ ਦੱਸੋ ਜੀ।
ਮੇਰਾ ਨਾਮ ਭੋਲਾ ਸਿੰਘ ਜੀ, ਪਿੰਡ ਨਰਿੰਦਰਪੁਰਾ ਜੀ, ਮਾਨਸਾ ਜੀ ਪੈਂਦਾ, ਮਾਨਸਾ 'ਚ।
ਭੋਲਾ ਸਿੰਘ ਜੀ। ਮਾਨਸਾ 'ਚ ਹੀ ਪੈ ਜਾਂਦਾ ਹੈ।
ਹਾਂ ਜੀ, ਹਾਂ।
ਠੀਕ ਹੈ, ਠੀਕ ਹੈ ਜੀ। ਤੇ ਇਹ ਕੋਠੀ ਆਪਾਂ ਬਣਾਈ ਹੈ ਜੀ, ਕਿੰਨਾ ਕੁ ਟਾਈਮ ਹੋ ਗਿਆ ਜੀ ਆਪਾਂ ਨੂੰ ਕੰਮ ਕਰਦੇ ਨੂੰ ਸਰ?
ਆਪਾਂ ਹੀ ਬਣਾਈ ਸਾਰੀ। ਹਾਂ ਜੀ। ਕੰਮ ਕਰਦੇ ਨੂੰ ਹੁਣ ਤਾਂ ਮੈਨੂੰ ਹੋ ਗਏ 30 ਸਾਲ ਹੋ ਗਏ ਜੀ।
30 ਸਾਲ ਹੋ ਗਏ ਜੀ, ਪੁਰਾਣੇ ਹੋ ਕਾਫੀ ਹੈ ਨਾ ਜੀ।
ਹਾਂਜੀ ਹਾਂ, ਪੁਰਾਣੇ। ਹਾਂਜੀ ਹਾਂ, ਹੁਣ 60 ਸਾਲ ਦੀ ਉਮਰ ਹੋ ਗਈ।
ਠੀਕ ਹੈ ਜੀ ਗੱਲ। ਉਹ ਤਾਂ ਮੈਨੂੰ ਲੱਗਦਾ ਠੇਕੇ ਵਗੈਰਾ ਦਾ ਕੰਮ ਹੀ ਨਹੀਂ ਚੱਲਦੇ ਹੁੰਦੇ, ਦਿਹਾੜੀ ਤੇ ਹੁੰਦੇ ਸੀ ਹੈ ਨਾ ਜੀ।
ਨਾ, ਪਹਿਲਾਂ ਦਿਹਾੜੀ ਕਰਿਆ ਜੀ ਕੰਮ, ਹੁਣ ਸਾਨੂੰ 15 ਸਾਲ ਹੋ ਗਏ ਠੇਕੇ 'ਤੇ ਕੰਮ ਕਰਦੇ ਨੂੰ ਜੀ।
ਤੇ ਆਹ ਪਿੰਡ 'ਚ ਕਿੰਨਾ ਕੁ ਟਾਈਮ ਹੋ ਗਿਆ ਜੀ?
ਉਰੇ ਸਾਨੂੰ 15 ਸਾਲ ਹੋ ਗਏ ਜੀ, 15 ਸਾਲ ਹੋ ਗਏ ਇੱਥੇ।
15 ਸਾਲ ਹੋ ਗਏ ਜੀ। ਵਧੀਆ ਬਣਿਆ ਹੋਇਆ ਨਾ ਜੀ ਸਹਿਚਾਰ, ਸਭ ਨਾਲ ਲਿੰਕ ਬਣਿਆ ਹੋਇਆ।
ਬਹੁਤ ਇੱਥੇ ਸਭ ਨਾਲ ਲਿੰਕ ਬਣਿਆ ਹੋਇਆ ਪੂਰਾ ਜੀ।
ਠੀਕ ਹੈ ਜੀ,
ਹਰ ਇੱਕ ਬੰਦੇ ਦੇ ਕੰਮ ਕੋਈ ਵੀ ਹੈ, ਰਾਏ ਤੋਂ ਲੈ ਤੋਂ ਬਿਨਾਂ ਕੰਮ ਕਰਦਾ ਨਹੀਂ ਕੋਈ ਵੀ ਹੈ ਜੀ।
ਠੀਕ ਹੈ ਜੀ। ਹਾਂ, ਇਹ ਗੱਲ ਹੈਗੀ ਹੈ ਜੀ, ਫਿਰ ਪਤਾ ਲੱਗ ਜਾਂਦਾ ਨਾ ਬੰਦੇ ਦਾ ਜੀ, ਐਕਸਪੀਰੀਅੰਸ ਦਾ ਪਤਾ ਲੱਗ ਜਾਂਦਾ ਹੈ, ਬੋਲ ਚਾਲ ਦਾ।
ਹਾਂ ਹਾਂ ਜੀ, ਚੀਜ਼ ਦਾ ਪਤਾ ਲੱਗ ਜਾਂਦਾ। ਹਾਂ ਜੀ, ਹਰ ਇੱਕ ਚੀਜ਼ ਪਹਿਲਾਂ ਪੁੱਛਦਾ ਲਾ ਜੀ, ਫਿਰ ਆਪਦਾ ਉਹ ਕਰਦਾ ਜੀ।
ਹਾਂਜੀ, ਠੀਕ ਹੈ, ਠੀਕ ਹੈ ਜੀ। ਤੇ ਇੱਕ ਗੱਲ, ਜੇਕਰ ਆਹ ਕੋਠੀ ਦਿਖਾਉਣੀ ਹੈ ਜੀ ਅੱਜ ਆਪਾਂ, ਕਿੰਨੇ ਏਰੀਏ ਦੇ ਵਿੱਚ ਬਣੀ ਹੋਈ ਕੋਠੀ ਹੈ ਜੀ ਇਹ?
ਹਾਂਜੀ ਹਾਂ। ਇਹ 1600 ਫੁੱਟ ਏਰੀਆ ਥੱਲੇ ਆ ਜੀ, 16 ਥੱਲੇ ਆ, 1200 ਤਾਂ ਜੀ।
1600 ਫੁੱਟ ਜੀ, ਮਤਲਬ ਸਾਰਾ ਹੋ ਗਿਆ ਜੀ 2800 ਹੋ ਗਿਆ ਜੀ, 2800 ਫੁੱਟ ਏਰੀਆ ਹੋ ਗਿਆ।
2800 ਫੁੱਟ ਏਰੀਆ ਹੋ ਗਿਆ। ਹਾਂ, ਬਹੁਤ ਵਧੀਆ ਉਹਨਾਂ ਦੇ ਉਹ ਹੈ ਜੀ।
ਵਧੀਆ ਕੰਮ ਕੀਤਾ ਹੋਇਆ ਹੈ ਨਾ ਜੀ। ਹਾਂਜੀ ਹਾਂਜੀ, ਚਲੋ ਦਿਖਾ ਦਈਏ ਜੀ ਆਪਾਂ।
ਹਾਂਜੀ ਹਾਂ।
ਦੋਸਤੋ, ਇਹ ਪੋਰਚ ਆ ਜਾਂਦਾ ਜੋ ਕਿ ਫਰੰਟ ਤੇ। ਤੇ ਇਹ ਇੱਕ ਗੱਲ ਹੋਰ ਜੋ ਕਿ ਇੱਧਰ ਬਾਈ ਜੀ, ਇਹ ਜੋ ਆਪਾਂ ਦੇਖ ਰਹੇ ਹਾਂ ਇੱਧਰ, ਇਹ ਬਰਾਂਡਾ ਬਣਿਆ ਹੋਇਆ, ਇਹ ਪਹਿਲਾਂ ਨਕਸ਼ੇ ਦੇ ਵਿੱਚ ਹੀ ਸੀ ਜੀ?
ਨਹੀਂ, ਨਕਸ਼ੇ ਤੋਂ ਬਾਹਰ ਬਣਵਾਇਆ ਜੀ ਇਹ। ਇਹ ਆਪ ਹੀ ਬਣਾਏ ਬਾਅਦ 'ਚ।
ਅੱਛਾ ਜੀ, ਬਾਅਦ ਦੇ ਵਿੱਚ ਜੋੜਿਆ ਜੀ। ਠੀਕ ਹੈ ਜੀ।
ਹਾਂ, ਇਹ ਇਹ ਰਸੋਈ ਦਾ ਬਾਹਰ ਆ ਗਿਆ ਵਿੱਚ ਜੀ।
ਮਤਲਬ ਤੁਸੀਂ ਇਹ ਰਸੋਈ 'ਚ ਰੱਖਿਆ ਜੀ ਬਾਹਰ ਜੋ ਰੱਖਿਆ ਹੋਇਆ ਇਹ? ਅੱਛਾ, ਇੱਧਰ ਰੋਟੀ ਪਾਣੀ ਨਾਲ ਤਾਂ ਜੀ ਰਸੋਈ ਵਾਲਾ ਕੰਮ ਆ ਇਹਦੇ ਨਾਲ ਅਟੈਚ ਹੋ ਗਿਆ ਹੈ ਨਾ ਜੀ।
ਹਾਂ, ਇੱਧਰ ਵੀ ਬਣ ਸਕਦਾ। ਹਾਂਜੀ ਹਾਂ, ਅਟੈਚ ਕਰਕੇ ਇਹਦਾ ਜੀ।
ਠੀਕ ਹੈ, ਠੀਕ ਹੈ ਜੀ। ਤੇ ਟਰੈਕਟਰ ਵਗੈਰਾ ਖੜਾਉਣਾ ਆਪਾਂ ਟਰੈਕਟਰ ਵਗੈਰਾ ਵੀ ਟਰਾਲੀ, ਤੇ ਨਕਸ਼ੇ ਤੋਂ ਬਾਹਰ ਹੈ ਜੀ ਇਹ।
ਸੰਦ ਵੀ ਖੜ ਸਕਦੇ ਆ, ਟਰੈਕਟਰ ਟਰਾਲੀ ਵੀ ਜੋ ਮਰਜ਼ੀ ਖੜਾ ਸਕਦੇ ਜੀ। ਨਕਸ਼ੇ ਤੋਂ ਬਾਹਰ ਹੈ ਜੀ ਇਹ।
1600 ਜੋ ਏਰੀਆ ਕੋਠੀ ਦਾ ਉਹ ਅਲੱਗ ਹੈ ਜੀ।
ਅਲੱਗ ਹੈ ਜੀ ਉਹ ਤਾਂ। ਹਾਂ, ਉਹ ਅਲੱਗ ਹੈ।
ਠੀਕ ਹੈ, ਠੀਕ ਹੈ ਜੀ। ਆ ਜਾਓ ਜੀ, ਆ ਜਾਓ, ਇੱਧਰ ਦਿਖਾਉਣੇ ਆਪਾਂ।
ਹੂੰ।
ਸੋ ਦੋਸਤੋ ਦੇਖ ਸਕਦੇ ਹੋ, ਆ ਦਿਖਾ ਦਿਓ ਬਾਈ, ਟਾਈਲ ਵਗੈਰਾ ਲੱਗੀ ਹੋਈ ਹੈ ਇਹ, ਬਹੁਤ ਸੋਹਣਾ ਜੋ ਕਿ ਕਨਸੈਪਟ ਹੈਗਾ।
ਹਾਂਜੀ ਹਾਂ, ਹਾਂਜੀ
ਉੱਪਰ ਸਿੰਗਲ ਵਗੈਰਾ ਵੀ ਲੱਗੇ ਹੋਏ ਨੇ ਕੋਠੀ ਦੇ।
ਹਾਂਜੀ
ਤੇ ਇਹ ਸੈਮੀ ਕਲਾਸਿਕ ਲੁੱਕ ਹੈ, ਜੋ ਕਿ ਇਹਨੂੰ ਆਪਾਂ ਕਲਾਸਿਕ ਵੀ ਨਹੀਂ ਕਹਿ ਸਕਦੇ, ਮਿਕਸ ਹੈ ਵਿਦ ਮਾਡਰਨ।
ਹਾਂਜੀ।
ਤੇ ਇਹ ਜੋ ਜੋੜੀ ਹੈ ਜੀ, ਜੋੜੀ ਵਗੈਰਾ ਦਾ ਕੰਮ ਕਿੱਥੋਂ ਕਰਾਇਆ ਜੀ ਆਪਾਂ?
ਇਹ ਬੋੜਾਲ ਤੋਂ ਮਿਸਤਰੀ ਜੀ।
ਬੋੜਾਵਾਲ ਤੋਂ ਜੀ।
ਹਾਂਜੀ।
ਇਹ ਲੱਕੜ ਹੈ ਕੀ ਕੀ ਮਟੀਰੀਅਲ ਹੈ ਜੀ?
ਨਹੀਂ, ਲੱਕੜ ਨਹੀਂ, ਵਧੀਆ, ਬਹੁਤ ਵਧੀਆ।
ਇਹ ਲੱਗਿਆ ਹੋਇਆ ਹੈ ਨਾ ਜੀ।
ਹਾਂ ਜੀ, ਬਹੁਤ ਕਾਮਯਾਬ ਨੇ ਇਹ ਪੂਰੀਆਂ।
ਹਾਂ, ਅੱਛਾ ਜੀ, ਮਤਲਬ ਇਹ ਫਰੇਮ ਵਗੈਰਾ ਦੀ ਸਖਤਾਈ ਹੈ ਵਧੀਆ ਜੀ ਇਹਦੀ।
ਸਖਤਾਈ ਪੂਰੀ। ਹਾਂਜੀ ਹਾਂ, ਧੁੱਪੇ ਵੀ ਨਹੀਂ ਖਰਾਬ ਹੁੰਦੀ ਇਹ ਤਾਂ ਜੀ।
ਅੱਛਾ ਜੀ, ਠੀਕ ਹੈ ਜੀ, ਠੀਕ ਆ। ਨਾ ਨਾ, ਠੀਕ ਹੈ ਜੀ, ਠੀਕ ਆ।
ਹੂੰ।
ਸੋ ਇਹ ਮੇਨ ਐਂਟਰੀ ਆ ਗਈ ਦੋਸਤੋ, ਜੋ ਕਿ ਬਰਾਂਡਾ ਤੁਸੀਂ ਦੇਖ ਚੁੱਕੇ ਹੋ, ਮੂਹਰੇ ਬਰਾਂਡਾ ਬਣਿਆ ਹੋਇਆ, ਜੋ ਕਿ ਛੋਟਾ ਬਣਾਇਆ ਹੋਇਆ ਬਰਾਂਡਾ। ਬਾਈ ਹੋਰਾਂ ਨੇ ਟਰੈਕਟਰ ਗੱਡੀ ਵਾਸਤੇ ਅੱਡ ਤੋਂ ਇੱਕ ਉੱਧਰ ਬਣਾ ਲਿਆ ਬਰਾਂਡਾ ਉਹਨਾਂ ਨੇ। ਤੇ ਇਹ ਜੋ ਪੋਰਚ ਹੈ ਛੋਟਾ ਬਣਾਇਆ ਹੋਇਆ, ਇਹਨੂੰ ਜ਼ਿਆਦਾ ਯੂਜ਼ ਨਹੀਂ ਕਰਨਾ ਆਪਾਂ, ਮੰਜਾ ਵਗੈਰਾ ਡਾਉਣ ਵਾਸਤੇ ਹੀ ਬਣਾਇਆ ਇਹ। ਤੇ ਉੱਪਰ 3D design ਦਿੱਤਾ ਹੋਇਆ, ਜੋ ਕਿ POP ਕੀਤੀ ਹੋਈ ਹੈਗੀ। ਸਾਰੇ ਰੂਮਾਂ ਦੇ ਵਿੱਚ ਅਲੱਗ-ਅਲੱਗ ਕਨਸੈਪਟ ਹੈਗਾ। ਸੋ ਆਜੋ ਅੰਦਰ ਐਂਟਰ ਹੁੰਨੇ ਆ। ਬਾਈ ਜੀ, ਇਹ ਮੇਨ ਜੋੜੀ ਦਿਖਾ ਦਿਓ, ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ ਹੈਗਾ।
ਬਹੁਤ ਵਧੀਆ, ਜੋ ਕਿ ਇਹ ਮਸ਼ੀਨ ਤੇ ਕਢਾਈ ਕੀਤੀ ਹੋਈ ਹੈ ਦੋਸਤੋ ਇਸ ਦੀ ਸਾਰੇ ਪ੍ਰਿੰਟ ਦੀ, ਜੋ ਕਿ ਫਰੇਮ ਦੇ ਵਿੱਚ ਬਾਈ ਦੱਸ ਰਹੇ ਸੀ ਕਿ ਇਹਦੇ ਵਿੱਚ ਨਾ ਲੋਹੇ ਦਾ ਫਰੇਮ ਪਾਇਆ ਹੁੰਦਾ, ਬਹੁਤ ਸਖਤਾਈ ਹੁੰਦੀ ਹੈ ਤੇ ਇਹ ਵਿੱਚ ਡਿਜ਼ਾਈਨਿੰਗ ਪਾ ਕੇ ਬਾਅਦ ਦੇ ਵਿੱਚ ਫਿਕਸ ਹੁੰਦਾ। ਇਹ ਬਹੁਤ ਵਧੀਆ ਚੀਜ਼ ਹੈ। ਸੋ ਇਹ ਟਾਇਲ ਜੀ, ਟਾਇਲ ਕਿੱਥੋਂ ਲਿਆਂਦੀ ਹੈ ਜੀ ਇਹ?
ਇਹ ਟਾਇਲ ਮਾਨਸਾ, ਬਠਿੰਡਾ ਕੈਂਚੀਆਂ ਤੋਂ ਜੀ।
ਬਠਿੰਡਾ ਕੈਂਚੀਆਂ ਤੋਂ ਜੀ, ਮਾਨਸਾ ਤੋਂ ਜੀ।
ਹਾਂ ਜੀ, ਮਾਨਸਾ ਤੋਂ, ਹਾਂ ਜੀ।
ਠੀਕ ਹੈ ਜੀ, ਵਧੀਆ ਟਾਇਲ ਹੈ ਨਾ ਜੀ। ਦੇਖੋ ਦੋਸਤੋ, ਵਧੀਆ ਕਲਰ ਹੈ, ਬਹੁਤ ਵਧੀਆ ਮੈਚਿੰਗ ਹੈਗਾ, ਜੋ ਕਿ ਟ੍ਰੈਂਡ ਹੈ ਅੱਜ ਕੱਲ੍ਹ ਇਸ ਤਰ੍ਹਾਂ ਦੀ ਨਾਰਮਲ ਕਲਰ ਦਾ।
ਬਹੁਤ ਵਧੀਆ ਟਾਇਲ ਹੈ ਜੀ, ਹਾਂ। ਹਾਂਜੀ ਹਾਂ।
ਵਧੀਆ ਗ੍ਰੇ ਕਲਰ ਹੋ ਗਿਆ, ਵਾਈਟ ਕਲਰ ਹੋ ਗਿਆ, ਜ਼ਿਆਦਾ ਚੱਲ ਰਹੇ ਨੇ ਇਹ ਅੱਜ ਕੱਲ੍ਹ।
ਗ੍ਰੇਟ, ਹਾਂ ਜੀ ਹਾਂ।
ਸੋ ਇੱਧਰ ਰਾਈਟ ਸਾਈਡ ਤੇ ਗੱਲ ਕਰੀਏ ਤਾਂ ਡਰਾਇੰਗ ਰੂਮ ਆ ਜਾਂਦਾ।
ਇਹ ਡਰਾਈਵ ਰੂਮ ਆ ਗਿਆ ਜੀ।
ਇਸ ਦੇ ਵਿੱਚ ਇੱਕ ਵੱਡੀ ਵਿੰਡੋ ਰੱਖੀ ਹੋਈ ਹੈ, ਜੋ ਕਿ ਵਧੀਆ ਚਾਨਣ ਪੈਂਦਾ। ਵੈਂਟੀਲੇਸ਼ਨ ਦਾ ਕਾਫੀ ਧਿਆਨ ਰੱਖਿਆ ਗਿਆ ਕੋਠੀ ਦੇ ਵਿੱਚ, ਵਧੀਆ ਚਾਨਣ ਪੈ ਰਿਹਾ ਦੋਸਤੋ। ਤੇ ਕਿੰਨਾ ਏਰੀਆ ਜੀ ਇਹ, ਕਿੰਨਾ ਸਾਈਜ਼ ਹੈਗਾ ਡਰਾਇੰਗ ਰੂਮ ਦਾ ਆਪਣਾ?
ਇਹ 16-12 ਦਾ ਜੀ।
16-12 ਦਾ ਜੀ, ਕਾਫੀ ਆਬਾਦੀ, ਕਾਫੀ ਖੁੱਲ੍ਹਾ ਹੈ ਨਾ ਜੀ।
16-12 ਖੁੱਲ੍ਹਾ ਪੂਰਾ ਵਧੀਆ। ਇਹ ਰਸੋਈ ਆ ਗਈ ਜੀ 12-12 ਦੀ।
ਅੱਛਾ ਜੀ, ਇੱਧਰ ਕਿਚਨ ਆ ਗਈ ਜੀ। ਸੋ ਦੋਸਤੋ, ਇੱਧਰ ਕਿਚਨ ਆ ਗਿਆ 12-12 ਜੀ, ਕਾਫੀ ਇਹ ਵੀ ਕਾਫੀ ਖੁੱਲ੍ਹਾ ਰੱਖਿਆ ਹੋਇਆ ਜੀ।
ਇਹ 12-12 ਦੀ ਰਸੋਈ ਹੈ ਜੀ। ਇਹ 12-12 ਪੂਰਾ ਹੈ। ਬਹੁਤ ਖੁੱਲ੍ਹੀ ਰਸੋਈ ਹੈ ਜੀ ਪੂਰੀ।
ਵਿੱਚ ਵਿੱਚ ਆਪਾਂ ਦੇਖਦੇ ਹੁੰਦੇ ਹਾਂ ਛੋਟੀ ਜੀ 7-8 ਦੀ ਜਾਂ 10 ਦੀ ਕਰ ਲੈਂਦੇ ਆ ਜੀ।
ਜੋ ਮਰਜ਼ੀ ਕੰਮ ਕੰਨਾ ਕਰੀਏ, ਖੁੱਲ੍ਹਾ ਕੰਮ ਹੈ ਜੀ।
ਹਾਂ, ਕਿਉਂਕਿ ਜਦੋਂ ਕੰਮ ਕਰਨਾ ਹੁੰਦਾ ਉਦੋਂ ਦਿੱਕਤ ਆਉਂਦੀ ਹੈ ਜੀ, ਪਹਿਲਾਂ ਆਪਾਂ ਨੂੰ ਪਤਾ ਨਹੀਂ ਲੱਗਦਾ ਹੁੰਦਾ ਇਹ ਚੀਜ਼ ਦਾ।
ਦਿੱਕਤ ਨਾ, ਹਾਂ ਬਾਹਰ,
ਸੋ ਇੱਧਰ ਦੋਸਤੋ ਬਾਹਰ ਰੱਖਿਆ ਹੋਇਆ, ਜੋ ਕਿ ਆਮ ਆਪਣੇ ਇੱਧਰ ਆਰਜੀ ਚੁੱਲ੍ਹੇ ਚੌਂਕੇ ਨਾਲ ਤੇ ਇੱਧਰ ਬਰਾਂਡੇ ਨਾਲ ਜੋੜਿਆ ਹੋਇਆ।
ਹਾਂਜੀ, ਬਾਹਰਲੀ ਰਸੋਈ ਵਾਸਤੇ ਹੈ ਇੱਧਰ।
ਠੀਕ ਹੈ ਜੀ, ਠੀਕ ਆ। ਤੇ ਇਹ ਗ੍ਰੇਨਾਈਟ ਵਗੈਰਾ ਇਹ ਵੀ ਉੱਥੋਂ ਲਿਆਂਦਾ ਜੀ ਸੈਲਫ ਸਾਰਾ ਹੀ ਮਾਨਸਾ ਤੋਂ ਆਇਆ ਹੋਇਆ ਜੀ।
ਇਹ ਉੱਥੋਂ ਹੀ ਆ ਸਾਰਾ, ਹਾਂਜੀ ਹਾਂ, ਮਾਨਸਾ ਦਾ ਜੀ।
ਸੋ ਇਹਦੇ ਵਿੱਚ ਕਪਬੋਰਡ ਵਗੈਰਾ ਦਾ ਕੰਮ ਰਹਿੰਦਾ ਦੋਸਤੋ, ਲੱਕੜ ਦਾ ਕੰਮ ਇੰਟੀਰੀਅਰ ਦਾ।
ਸਰ, ਹਾਂਜੀ, ਉਹ ਰਹਿੰਦਾ ਹੈ ਜੀ।
ਸੋ ਇੱਕ ਵਾਰ ਤੁਹਾਨੂੰ ਆਪਾਂ ਕੋਠੀ ਤੇ ਜਿੰਨਾ ਕੰਮ ਹੋ ਚੁੱਕਿਆ ਉਹ ਦਿਖਾ ਦਿੰਨੇ ਆ। ਇਹ ਲੋਬੀ ਆ ਗਈ ਜੀ, ਕਿੰਨਾ ਸਾਈਜ਼ ਹੈ ਜੀ ਲੋਬੀ ਦਾ ਆਪਣਾ?
ਇਹ ਲੋਬੀ ਆ ਗਿਆ। ਇਹ 16-14 ਦੀ ਜੀ।
16-14 ਦੀ ਜੀ। ਇਹ ਵੀ ਕਾਫੀ ਖੁੱਲੀ ਬਣੀ ਹੋਈ ਹੈ ਜੀ, ਵਧੀਆ।
ਹਾਂ,
ਹਾਂ, 1600 ਏਰੀਆ ਕਾਫੀ ਹੋ ਜਾਂਦਾ ਜੀ, ਹੈ ਨਾ ਜੀ?
ਬਹੁਤ ਵਧੀਆ ਹੋਇਆ ਜੀ।
ਨੀਚੇ ਬਹੁਤ ਹੋ ਜਾਂਦਾ ਜੀ 1600 ਏਰੀਆ।
ਬਹੁਤ ਹੋ ਜਾਂਦਾ ਜੀ, ਬਹੁਤ। ਦੋ ਬੈਡਰੂਮ ਹੋ ਗਏ, ਖੁੱਲ੍ਹੇ ਬੈਡਰੂਮ ਨੇ।
ਹਾਂ, ਖੁੱਲੇ ਬੈਡਰੂਮ। ਇਹ ਵਾਸ਼ਰੂਮ ਜੀ, ਵਾਸ਼ਰੂਮ ਹੈ ਨਾ ਜੀ?
ਬਾਥਰੂਮ ਆ ਗਿਆ ਜੀ। ਬਾਥਰੂਮ, ਹਾਂਜੀ ਹਾਂ, ਹਾਂਜੀ।
ਹਾਂਜੀ ਹਾਂਜੀ, ਇਹ ਵਾਸ਼ਰੂਮ ਇੱਧਰ ਦਿਖਾ ਦਿਓ ਬਾਈ, ਸਮਾਨ ਪਿਆ ਵੈਸੇ ਯੂਜ਼ ਨਹੀਂ ਕਰਿਆ ਹਜੇ। ਸੋ ਇੱਧਰ ਬੈਕ ਸਾਈਡ ਤੇ ਗੱਲ ਕਰੀਏ ਤਾਂ ਬੈਕ ਸਾਈਡ ਤੇ ਦੋ ਬੈੱਡਰੂਮ ਰਹਿ ਜਾਂਦੇ ਨੇ, ਇੱਕ ਬੈੱਡਰੂਮ ਰਾਈਟ ਸਾਈਡ ਤੇ, ਇਸ ਬੈੱਡਰੂਮ ਦੇ ਨਾਲ ਵਾਸ਼ਰੂਮ ਡਰੈਸਿੰਗ ਰੂਮ ਅਟੈਚ ਹੈ ਦੋਸਤੋ।
ਇਹ ਪਾਣੀ, ਹਾਂਜੀ ਹਾਂ।
ਤੇ ਇੱਧਰ ਇੱਕ ਵਿੰਡੋ ਰੱਖੀ ਗਈ ਹੈ ਬਾਹਰਲੀ ਸਾਈਡ, ਜੋ ਚਾਨਣ ਪੈਂਦਾ, ਕਾਫੀ ਲਾਈਟ ਪੈਂਦੀ ਹੈ। ਸੋ ਕੋਠੀ ਦੇ ਵਿੱਚ ਹਨਾ ਜੀ ਇੱਕ ਗੱਲ ਹੋਰ, ਹਨੇਰਾ ਨਹੀਂ ਪੈਂਦਾ ਜਮਾਂ ਲਾਈਟ ਤੋਂ ਬਿਨਾਂ ਵੀ, ਮਤਲਬ ਆਪਾਂ
ਹਨੇਰਾ ਨਹੀਂ ਪੈਂਦਾ ਪੂਰਾ ਵੀ ਕਿਤੇ ਵੀ, ਜੋ ਮਰਜ਼ੀ ਕੰਮ ਕਰੋ ਜੇ ਉਹ ਲਾਈਟ ਤੋਂ ਬਿਨਾਂ ਕੋਈ ਉਹ ਨਹੀਂ ਹੈ ਜੀ। ਹਾਂ, ਕਿਸੇ ਕਿਸੇ ਕਮਰੇ 'ਚ ਹਨੇਰਾ ਨਹੀਂ ਪੈਂਦਾ ਜੀ।
ਹਾਂ ਕੋਈ ਦਿੱਕਤ ਨਹੀਂ ਆਉਂਦੀ ਹੈਗੀ ਇਹ ਚੀਜ਼ ਦੀ, ਹੈ ਨਾ ਜੀ ਕਿਸੇ ਕਮਰੇ 'ਚ। ਤੇ ਛੱਤ ਕਿੰਨੀ ਉਚਾਈ ਤੇ ਰੱਖੀ ਹੋਈ ਹੈ ਜੀ ਇਹ?
ਹਾਂ, ਇਹ 11.5 ਤੇ ਜੀ, 11.5 ਚਾਹੀਏ।
11.5 ਤੇ ਜੀ। ਠੀਕ ਹੈ ਜੀ।
ਆਹ ਕਮਰੇ 'ਚ ਹਨੇਰਾ ਨਹੀਂ ਪੈਂਦਾ ਪੂਰਾ ਵੀ।
ਸੋ ਦੋਸਤੋ, ਇੱਧਰ ਇੱਕ ਬੈੱਡਰੂਮ ਜੋ ਕਿ ਲੈਫਟ ਸਾਈਡ ਤੇ ਦੇਖ ਰਹੇ ਹੋ ਤੁਸੀਂ, ਇਹ ਕੀ ਸਾਈਜ਼ ਹੈ ਜੀ?
ਹਾਂ, ਇਹ ਵੀ 14-12 ਹੀ ਹੈ ਜੀ।
14-12 ਜੀ।
ਹਾਂ,
ਇੱਧਰ ਜੀ
ਇੱਧਰ ਜਗ੍ਹਾ ਛੱਡੀ ਹੋਈ ਹੈ ਇੱਧਰ।
ਬੈਕ ਸਾਈਡ ਤੇ ਆਪਣੀ ਜਗ੍ਹਾ ਰੱਖੀ ਹੋਈ। ਅੱਛਾ ਜੀ, ਠੀਕ ਆ, ਆਪਣੀ ਜਗ੍ਹਾ ਛੱਡੀ ਹੋਈ ਹੈ ਤਾਂ ਕਿ ਹਾਂ ਠੀਕ ਹੈ ਜੀ।
ਹਾਂ, ਉਹ ਇੱਧਰ ਉਹ ਸਟੋਰ ਦੀ ਵਿੰਡੋ ਲੱਗੀ ਹੈ ਦੇਖੋ ਸਾਹਮਣੇ,
ਆ ਦਿਖਾ ਦੀ ਬਈ ਮਾੜਾ ਜਿਹਾ ਖੋਲ ਕੇ ਦਿਖਾ ਦੀ। 2-3 ਫੁੱਟ ਜਗ੍ਹਾ ਛੱਡੀ ਹੈ ਇੱਧਰ। ਅੱਛਾ, ਸਟੋਰ ਦੇ ਵਿੱਚ ਉਧਰ ਵਿੰਡੋ ਛੱਡੀ ਆ, ਉਹ ਲਾਈਟ ਪੈਂਦੀ ਹੈ, ਚਾਨਣ ਰਹਿੰਦਾ ਹੈ ਨਾ ਜੀ।
ਇੱਧਰ ਵੀ ਲਾਈਟ ਪੈਣ ਵਾਸਤੇ। ਹਾਂਜੀ ਹਾਂ, ਹਾਂ, ਹਨੇਰਾ ਨਹੀਂ ਪੈਂਦਾ ਜੀ।
ਠੀਕ ਹੈ, ਠੀਕ ਹੈ, ਲਾ ਦਿਓ ਜੀ ਕੋਈ। ਸੋ ਦੋਸਤੋ, ਦੇਖ ਸਕਦੇ ਹੋ ਤੁਸੀਂ ਬਹੁਤ ਬਹੁਤ ਹੀ ਵਧੀਆ ਡਿਜ਼ਾਈਨ ਬਣਿਆ ਹੋਇਆ ਕੋਠੀ ਦਾ, ਬਹੁਤ ਵਧੀਆ ਪਲਾਨ ਨਾਲ। ਸੋ ਇੱਧਰ ਦੇਖ ਰਹੇ ਹੋ ਜੋ ਤੁਸੀਂ, ਇਹ ਕੋਠੀ ਤੋਂ ਬਾਹਰ ਹੈ, ਇਹ ਆਪਣੇ ਨਕਸ਼ੇ ਦੇ ਵਿੱਚ ਹੈ ਨਹੀਂ ਸੀ, ਜੋ ਕਿ ਇਹ ਦੇਖ ਰਹੇ ਹੋ ਤੁਸੀਂ ਸਟੋਰ ਬਾਈ ਹੋਰੇ ਕਹਿੰਦੇ ਵੀ ਇੱਧਰ ਬਾਂਗ ਸੀਗੀ, ਇਹ ਕਿਵੇਂ ਜੀ?
ਆਹ ਦੇਖੋ ਜੀ,
ਇੱਧਰੋਂ ਥੋੜਾ ਜਿਹਾ ਐ ਕਿਵੇਂ ਕੰਧਾਂ ਇਦਾਂ ਜਿਹਾ?
ਇਹ ਪਹਿਲਾਂ ਪੁਰਾਣੇ ਬੁੜਿਆਂ ਦੀ ਜਗ੍ਹਾ ਸੀਗੀ, ਜਿਵੇਂ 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 ਉਹ ਸੀਗੀ, ਫਿਰ ਉਵੇਂ ਇਹਨਾਂ ਨੇ ਕਵਰ ਕਰ ਲਈ ਆਪਦੀ।
ਠੀਕ ਹੈ ਜੀ, ਠੀਕ ਹੈ, ਕਵਰ ਕਰ ਲਈ।
ਹਾਂ, ਉਹ ਰੋਸ਼ਨਦਾਨ ਲੱਗ ਗਿਆ, ਦੇਖੋ ਹਨੇਰਾ ਨਹੀਂ ਪੈਂਦਾ ਇਹਦੇ ਭੋਰਾ ਵੀ ਕਿਤੇ।
ਬਿਲਕੁਲ ਹਨੇਰਾ ਨਹੀਂ ਪੈਂਦਾ। ਮਤਲਬ ਤੁਸੀਂ ਇਹ ਕੰਧ ਕੋਠੀ ਦਾ ਏਰੀਆ ਜਿਹੜਾ ਚੌਰਸ ਕਰ ਲਿਆ, ਬਾਂਹ ਕੱਢਤੀ ਇੱਧਰ ਸਟੋਰ ਦੇ ਵਿੱਚ।
ਹਾਂ, ਚੌਰਸ ਕਰ ਲਿਆ ਕਿ ਬਾਂਗ ਇੱਧਰ ਕੱਢਤੀ। ਹਾਂ, ਇਹ ਵਿੱਚ। ਹਾਂ, ਇਹਨੂੰ ਜਮ ਆਹ ਸੈਲਫ ਪਾਈ ਹੋਈ ਇਹਦੇ ਜੀ, ਇਹਦਾ ਗੁਣੀਆਂ ਕਰਕੇ ਜਮਾ ਪੂਰਾ ਜੀ ਇੱਧਰ ਕੱਢਤੀ ਸਾਰੀ ਸਾਈਡਾਂ ਦੇ।
ਠੀਕ ਹੈ ਜੀ, ਇਹ ਸੈਲਫ ਵਗੈਰਾ ਪਾਈ ਹੋਈ ਹੈ ਨਾ ਜੀ, ਸਮਾਨ ਸਮੂਨ ਰੱਖਣ ਨੂੰ ਗੁਣੀਆਂ ਕਰਕੇ ਇੱਧਰ ਹੀ ਕੱਢਤੀ ਬਾਂਗ ਸਾਰੀ। ਠੀਕ ਹੈ, ਠੀਕ ਹੈ ਜੀ, ਵਧੀਆ ਚੀਜ਼ ਬਣ ਗਈ ਜੀ, ਹੈ ਨਾ ਜੀ?
ਆਹ ਚੀਜ਼ ਹੈ ਜੀ।
ਬਹੁਤ ਵਧੀਆ।
ਹਾਂ,
ਹਾਂ, ਸੋ ਦੋਸਤੋ ਦੇਖ ਰਹੇ ਹੋ ਤੁਸੀਂ ਜੋ ਕਿ ਪੌੜੀ ਵਾਲੀ ਕੰਧ ਆ ਗਈ ਵਾਲ, ਇਹਦੇ ਇੱਧਰ ਇੱਧਰ 1600 ਸਕੁਅਰ ਫੁੱਟ ਏਰੀਆ ਤੇ 1200 ਉੱਪਰ ਹੈ। ਇਹ ਜਿਹੜਾ ਤੁਸੀਂ ਸਟੋਰ ਦੇਖਿਆ ਇਹ ਅਲੱਗ ਤੋਂ ਹੈਗਾ, ਇਸ ਕੋਠੀ ਦੇ ਨਾਲ ਨਹੀਂ ਹੈਗਾ। ਪਰ ਜੇਕਰ ਆਪਾਂ ਖਰਚੇ ਦੀ ਗੱਲ ਕਰੀਏ ਤਾਂ ਉਹਦਾ ਵਿੱਚੇ ਦੱਸਾਂਗੇ ਆਪਾਂ ਤੁਹਾਨੂੰ, ਬਾਅਦ ਦੇ ਵਿੱਚ ਦੱਸਾਂਗੇ, ਕਿੰਨਾ ਆਈਡੀਆ ਜ਼ਰੂਰ ਦੇਵਾਂਗੇ ਤੁਹਾਨੂੰ ਦੋਸਤੋ। ਸੋ ਉੱਪਰ ਚੱਲਦੇ ਹਾਂ। ਆਹ ਦੇਖੋ ਪੌੜੀ ਦੇ ਵਿੱਚ ਕਾਫੀ ਸੋਹਣਾ ਜੋ ਕਿ ਕਲਰ ਦਾ ਗ੍ਰੇਨਾਈਟ ਟਾਈਲ ਲੱਗੀ ਹੋਈ ਹੈਗੀ, ਪੱਥਰ ਬਹੁਤ ਸੋਹਣਾ ਵਰਕ ਕੀਤਾ ਹੋਇਆ ਬਾਈ ਹੋਰਾਂ ਨੇ। ਤੇ ਇਹ ਜਿਹੜੀ ਪੌੜੀ ਹੈਗੀ ਇਹ ਵੀ ਬਾਈ ਹੋਰਾਂ ਨੇ ਜਿਹੜਾ ਨੇ ਜੋੜੀਆਂ ਲਾਈਆਂ ਉਹਨਾਂ ਦਾ ਕੰਮ ਹੀ ਆ ਦੋਸਤੋ। ਸੋ ਇਹ ਲੱਕੜ ਕਾਹਦੀ ਹੈ ਜੀ ਪੌੜੀ ਵਾਲੀ?
ਟਾਹਲੀ ਹੈ ਜੀ, ਟਾਹਲੀ ਲੱਕੜਾਂ ਜੀ।
ਟਾਹਲੀ ਦੀ ਲੱਕੜ ਹੈ ਜੀ। ਤੇ ਇਹ ਘਰ ਹੀ ਕਰਿਆ ਕਿ ਉਹਨਾਂ ਨੇ ਉੱਥੇ ਬਣਾਇਆ ਜੀ ਆਪਣੇ ਸ਼ੌਪ ਤੇ, ਦੁਕਾਨ ਤੇ ਕੰਮ ਘਰੇ ਕਰਕੇ ਗਏ ਨੇ ਜੀ?
ਨਾ ਉਹ ਘਰੇ ਕਰਿਆ ਕੰਮ ਇਹਦਾ ਜੀ, ਘਰੇ ਕਰਕੇ ਆ।
ਠੀਕ ਹੈ ਜੀ, ਬਹੁਤ ਵਧੀਆ ਡਿਜ਼ਾਈਨ ਆ ਦੋਸਤੋ। ਇਹਦੀ ਪੋਲਿਸ਼ ਵਗੈਰਾ ਰਹਿੰਦੀ ਹੈਗੀ, ਹਾਂ ਪੋਲਿਸ਼ ਹੋਣੀ ਹੈ ਜੀ ਇਹ ਤੇ, ਬਹੁਤ ਵਧੀਆ ਡਿਜ਼ਾਈਨ ਦਿੱਤਾ ਹੋਇਆ ਹੈਗਾ।
ਪੋਲਸ ਰਹਿੰਦੀ ਇਹਦੇ। ਹਾਂ ਜੀ,
ਸੋ ਆਪਾਂ ਉੱਪਰ ਆ ਚੁੱਕੇ ਹਾਂ ਜੋ ਕਿ ਫਸਟ ਫਲੋਰ ਦੇ ਉੱਪਰ ਇਹ ਲੋਬੀ ਹੈਗੀ, ਜੋ ਕਿ ਵੇਖ ਰਹੇ ਹੋ ਤੁਸੀਂ ਡਿਊਪਲੈਕਸ ਕੋਠੀ ਹੈ ਦੋਸਤੋ, ਜਿਹਦੇ ਕਰਕੇ ਵੀ ਕਾਫੀ ਨੈਚੁਰਲ ਲਾਈਟ ਪੈਂਦੀ ਹੈ ਕੋਠੀ ਦੇ ਵਿੱਚ, ਬਿਲਕੁਲ ਹਨੇਰਾ ਨਹੀਂ ਜਾਪਦਾ। ਸੋ ਇੱਕ ਵਿੰਡੋ ਦਿੱਤੀ ਹੋਈ ਹੈ ਜੋ ਕਿ ਸਾਹਮਣੇ ਦੇਖ ਰਹੇ ਹੋ ਤੁਸੀਂ ਪੌੜੀਆਂ ਦੇ ਵਿੱਚ ਥੱਲੇ ਲਾਈਟ ਜਾਂਦੀ ਹੈ, ਤਾਂ ਕਰਕੇ ਵੀ ਹਨੇਰਾ ਨਹੀਂ ਪੈਂਦਾ। ਸੋ ਇਹ ਕਿੰਨਾ ਏਰੀਆ ਜੀ ਲੋਬੀ ਦਾ ਆਪਣਾ?
ਇਹ ਰਹਿ ਗਿਆ ਆਪਣਾ 12 ਰਹਿ ਗਿਆ ਜੀ ਵਿੱਚੋਂ ਜੀ, 12 ਕੁ ਰਹਿ ਗਿਆ ਜੀ।
12 ਕੁ ਰਹਿ ਗਿਆ ਜੀ ਇਹ।
ਹਾਂ, ਪੌੜੀ ਕੱਢ ਕੇ ਜੀ।
ਠੀਕ ਹੈ, ਠੀਕ ਹੈ ਜੀ। ਤੇ ਇੱਧਰ ਬੈੱਡਰੂਮ ਆ ਗਿਆ ਜੋ ਕਿ ਰਾਈਟ ਸਾਈਡ ਤੇ ਦੋਸਤੋ।
ਆਹ ਬੈਡਰੂਮ ਆ ਗਿਆ,
ਇਹ ਆਪਣਾ ਦੇਖ ਰਹੇ ਹੋ ਤੁਸੀਂ ਇਨਵਰਟਰ ਵਗੈਰਾ ਦਾ ਵੀ ਬਾਈ ਹੋਰਾਂ ਨੇ ਉੱਪਰ ਕਰਤਾ ਜੁਗਾੜ, ਨੀਚੇ ਥੋੜੀ ਦਿੱਕਤ ਹੁੰਦੀ ਹੈ। ਇਹ ਰੂਮ ਜੀ ਕਿੰਨਾ ਸਾਈਜ਼ ਹੈ ਜੀ ਇਹਦਾ?
ਇਹ 12 12 ਜੀ,
12 12 ਦਾ ਜੀ, ਵਧੀਆ ਸਟੈਂਡਰਡ ਸਾਈਜ਼ ਹੈ ਨਾ ਜੀ।
ਪੂਰਾ 12 12 ਦਾ। ਹਾਂ ਜੀ,
ਇੱਕ ਗੱਲ ਹੋਰ, ਆਪਣੀ ਆਮ ਬਾਲਕੋਨੀ ਤੋਂ ਬਾਹਰ ਆ ਗਿਆ ਨਾ ਜੀ ਇਹ, ਜੇਕਰ ਆਪਾਂ ਕੂਲਰ ਵਗੈਰਾ ਵੀ ਲਾਉਣਾ ਹੈ ਲੱਗ ਜੂਗਾ ਵਧੀਆ, ਬਾਕੀ ਲਾਈਟ ਪੈਂਦੀ ਹੈ।
ਇਹ 12 12 ਗੁਣਾ ਜੀ। ਕੂਲਰ ਲੱਗ ਜੂ ਬਾਹਰ ਇਹਦੇ, ਬਾਕੀ ਲਾਈਟ ਪੈਂਦੀ ਹੈ ਇਹਦੀ।
ਜੇਕਰ ਆਪਾਂ ਇਹਨੂੰ ਬਾਲਕੋਨੀ ਦੇ ਵਿੱਚ ਰੱਖਦੇ ਹਨੇਰਾ ਜਿਹਾ ਆਪਣਾ ਸੀਗਾ ਜੀ।
ਹਾਂ, ਹਨੇਰਾ ਪੈਂਦਾ ਜੀ, ਨਹੀਂ ਕੂਲਰ ਨਹੀਂ ਲੱਗਦਾ ਸੀ।
ਠੀਕ ਹੈ, ਠੀਕ ਹੈ, ਨਾਲੇ ਕੂਲਰ ਨਹੀਂ ਲੱਗਦਾ ਸੀਗਾ ਜੀ। ਸੋ ਇੱਕ ਬੈੱਡਰੂਮ ਦੋਸਤੋ ਇੱਧਰ ਰਹਿ ਗਿਆ ਤੇ ਇੱਕ ਬੈੱਡਰੂਮ ਰਹਿ ਗਿਆ ਬੈਕ ਸਾਈਡ ਤੇ।
ਇੱਕ ਆ ਰਿਹਾ ਇੱਧਰ ਆ ਜੀ।
ਆਹ ਵੇਖ ਸਕਦੇ ਹੋ ਤੁਸੀਂ, ਇਹ ਕਾਫੀ ਖੁੱਲ੍ਹਾ ਹੈ, ਉਸ ਤੋਂ ਸਾਈਜ਼ ਥੋੜ੍ਹਾ ਵੱਡਾ ਹੈ ਨਾ ਜੀ ਇਹਦਾ ਰੂਮ ਦਾ, 14 12 ਦਾ ਲੱਗ, ਹਾਂ ਵੱਡਾ।
ਹਾਂਜੀ ਹਾਂ, ਉਹਦੇ ਨਾਲੋਂ ਵੱਡਾ ਜੀ ਇਹ।
ਬਹੁਤ ਵਧੀਆ ਪਲਾਨ ਦੇ ਨਾਲ ਕੋਠੀ ਤਿਆਰ ਕੀਤੀ ਹੋਈ ਹੈ ਦੋਸਤੋ। ਬਾਈ ਇੱਧਰ ਦਿਖਾ ਦਿਓ, ਡਰੈਸਿੰਗ ਰੂਮ ਤੇ ਵਾਸ਼ਰੂਮ ਅਟੈਚ ਹੈ, ਸ਼ਾਇਦ ਉਧਰੋਂ ਲੌਕ ਹੈ ਜੀ ਇਹ।
ਅੰਦਰੋਂ ਅੰਦਰੋਂ ਬੰਦ ਹੈ।
ਹਾਂ, ਅੱਗੇ ਵਾਸ਼ਰੂਮ ਹੈਗਾ ਜੋ ਕਿ ਉਹੀ ਵਾਸ਼ਰੂਮ ਲੋਬੀ ਦੇ ਨਾਲ ਵੀ ਅਟੈਚ ਕੀਤਾ ਹੋਇਆ ਹੈ। ਇੱਧਰ ਤੋਂ ਆਪਾਂ ਕਾਮਨ ਤੌਰ ਤੇ ਵੀ ਯੂਜ਼ ਕਰ ਸਕਦੇ ਹਾਂ ਇਹਨੂੰ। ਸੋ ਇਹ ਗੇਟ ਹੈ ਉਸਦਾ।
ਆਹ ਗੇਟ ਆ ਗਿਆ ਇਹਦੇ,
ਹਾਂਜੀ, ਇਹ ਗੇਟ ਆ ਗਿਆ, ਇਹਨੂੰ ਆਪਾਂ ਦੋਨੋਂ ਸਾਈਡ ਤੋਂ ਯੂਜ਼ ਕਰ ਸਕਦੇ ਹਾਂ, ਜੋ ਕਿ ਉਧਰ ਬਣਿਆ ਹੋਇਆ ਹੈ ਉਹਦੇ ਨਾਲ ਰੂਮ ਦੇ ਨਾਲ ਅਟੈਚ ਹੈ ਦੋਸਤੋ।
ਇਹ ਦੋਨਾਂ ਅਟੈਚ ਹੈ ਜੀ।
ਸੋ ਕਿਵੇਂ ਲੱਗਿਆ ਕੋਠੀ ਦਾ ਪਲਾਨ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਦੋਸਤੋ। ਸੋ ਬਾਈ ਬਹੁਤ ਵਧੀਆ ਕੰਮ ਕਰਦੇ ਨੇ ਠੇਕੇਦਾਰ ਬਾਈ, ਇਹਨਾਂ ਦਾ ਨੰਬਰ ਵੀ ਆਪਾਂ ਸਕਰੀਨ ਤੇ ਦੇਵਾਂਗੇ। ਬਾਈ ਜੀ, ਪਹਿਲਾਂ ਆਪਾਂ ਬਾਲਕੋਨੀ ਦਿਖਾ ਦਿੰਦੇ ਹਾਂ, ਆਜੋ ਜੀ ਫਰੰਟ ਤੋਂ। ਆ ਵੇਖ ਸਕਦੇ ਹੋ ਜੀ, ਆਪਾਂ ਬਾਲਕੋਨੀ ਦੇ ਵਿੱਚ ਆ ਚੁੱਕੇ ਹਾਂ, ਜੋ ਕਿ ਵਧੀਆ ਕੁਰਸੀ ਵਗੈਰਾ, ਮੇਜ਼ ਵਗੈਰਾ ਆਪਾਂ ਡਾਹ ਕੇ ਇੱਥੇ ਬੈਠ ਸਕਦੇ ਹਾਂ। ਮੰਜੇ ਵਗੈਰਾ ਦੀ ਵਧੀਆ ਖੁੱਲ੍ਹੀ ਜਗ੍ਹਾ ਬਣੀ ਹੋਈ ਹੈ। ਸੋ ਗਰਮੀ ਦੇ ਵਿੱਚ, ਸਰਦੀ ਦੇ ਵਿੱਚ ਜਾਂ ਬਾਰਿਸ਼ ਦੇ ਵਿੱਚ ਆਪਾਂ ਨੂੰ ਅੰਦਰ ਕੋਈ ਦਿੱਕਤ ਨਹੀਂ, ਬਹੁਤ ਜ਼ਿਆਦਾ ਹਵਾ ਕ੍ਰੋਸ ਹੁੰਦੀ ਹੈ। ਸੋ ਉੱਪਰ ਜੋ ਦੇਖ ਰਹੇ ਹੋ ਤੁਸੀਂ, ਇਹ ਫਸਟ ਫਲੋਰ ਤੇ ਡਿਜ਼ਾਈਨ ਆ ਦੋਸਤੋ, ਜੋ ਕਿ ਫਸਟ ਫਲੋਰ ਦੇ ਉੱਪਰ ਆਪਾਂ ਆ ਚੁੱਕੇ ਹਾਂ। ਸੋ ਦੇਖ ਸਕਦੇ ਹੋ ਤੁਸੀਂ, ਸਟੋਨ ਵਗੈਰਾ ਲੱਗਿਆ ਹੋਇਆ ਉੱਪਰ, ਪੱਥਰ ਚੜਾਇਆ ਹੋਇਆ, ਜੋ ਕਿ ਟਾਇਲ ਹੀ ਹੈ, ਇਹ ਟਾਇਲ ਵਰਕ ਹੈਗਾ, ਜੋ ਕਿ ਇੱਕ ਸਟੋਨ ਦੀ ਲੁੱਕ ਦੇ ਰਹੀ ਹੈਗੀ। ਤੇ ਇੱਧਰ ਦੇਖ ਰਹੇ ਹੋ ਤੁਸੀਂ ਸਿੰਗਲ ਵਗੈਰਾ ਲੱਗੇ ਹੋਏ ਨੇ, ਜੋ ਕਿ ਇਹ ਸਿੰਗਲ ਕਿੱਥੋਂ ਲਗਾ ਕੇ ਗਏ ਨੇ ਜੀ ਬਾਈ?
ਇਹ ਆਪਣਾ ਮੋਗੇ ਤੋਂ ਜੀ, ਮੋਗੇ ਦੇ ਹਾਂ ਜੀ ਮਿਸਤਰੀ।
ਮੋਗੇ ਤੋਂ ਆਏ ਸੀਗੇ ਜੀ। ਠੀਕ ਹੈ ਜੀ। ਤੇ ਇਹ ਜਿਹੜਾ ਜੀ ਟਾਇਲ ਵਰਕ ਹੈ, ਇਹ ਸਾਰਾ ਪੱਥਰ ਵਾਲਿਆਂ ਨੇ ਕੀਤਾ ਜੀ?
ਇਹ ਪੱਥਰਾਂ ਦਾ, ਹਾਂ ਜੀ ਹਾਂ।
ਠੀਕ ਹੈ, ਠੀਕ ਹੈ ਜੀ। ਸੋ ਦੋਸਤੋ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਡਿਜ਼ਾਈਨ ਦਿੱਤਾ ਹੋਇਆ, ਜੋ ਕਿ ਦੋ ਤਰ੍ਹਾਂ ਦਾ ਇਹ ਸੈਮੀ ਕਲਾਸਿਕ ਹੈ, ਮਾਡਰਨ ਲੁੱਕ ਵੀ ਹੈ ਕੋਠੀ ਦੀ ਤੇ ਕਲਾਸਿਕ ਲੁੱਕ ਵੀ ਹੈ। ਸੋ ਇਹ ਦੇਖ ਸਕਦੇ ਹੋ ਤੁਸੀਂ, ਮੋਲਡਿੰਗ ਵਗੈਰਾ ਕਾਫੀ ਧਿਆਨ ਰੱਖਿਆ ਗਿਆ, ਜੋ ਕਿ ਕੋਰਾਂ ਵਗੈਰਾ ਦੇਖੋ ਦੋਸਤੋ, ਇਹੀ ਚੀਜ਼ ਹੁੰਦੀ ਹੈ ਜੋ ਕਿ ਇੱਕ ਮਿਸਤਰੀ ਦੀ ਕਾਰੀਗਰੀ ਹੁੰਦੀ ਹੈ। ਪੇਂਟ ਤੋਂ ਬਾਅਦ ਆਪਾਂ ਨੂੰ ਇੰਨਾ ਗੈਸ ਨਹੀਂ ਹੋ ਸਕਦਾ ਹੁੰਦਾ ਜੋ ਆਪਾਂ ਪਹਿਲਾਂ ਕਰ ਸਕਦੇ ਹਾਂ ਪਲਾਸਟਰ ਦੇ ਵਿੱਚ। ਇਹਨਾਂ ਚੀਜ਼ਾਂ ਤੋਂ ਪਤਾ ਲੱਗਦਾ ਹੁੰਦਾ ਕਿ ਕਿੰਨੀ ਕੁ ਸਫਾਈ ਹੈ ਮਿਸਤਰੀ ਦੀ। ਸੋ ਬਾਅਦ ਦੇ ਵਿੱਚ ਜੇਕਰ ਪੇਂਟ ਹੋ ਚੁੱਕੀ ਹੈ ਤਾਂ ਉਸ ਤੋਂ ਬਾਅਦ ਦੁੱਗਣੀ ਲੁੱਕ ਬਦਲ ਜਾਂਦੀ ਹੁੰਦੀ ਹੈ ਕੋਠੀ ਦੀ। ਪਰ ਇੱਧਰ ਬਾਈ ਜੀ, ਇੱਧਰ ਵੀ ਸਾਈਡ ਤੇ ਦਿਖਾ ਦਿਓ, ਬਹੁਤ ਸੋਹਣੇ ਡਿਜ਼ਾਈਨ ਦਿੱਤੇ ਹੋਏ ਨੇ ਬਾਈ ਹੋਰਾਂ ਨੇ ਕੋਰਾਂ ਵਗੈਰਾ ਦੇ, ਬਹੁਤ ਵਧੀਆ ਮੋਲਡਿੰਗ ਦਾ ਧਿਆਨ ਰੱਖਿਆ ਗਿਆ। ਤੇ ਫਰੰਟ ਤੇ ਜਾਲੀ ਲੱਗੀ ਹੋਈ ਆ। ਬਾਈ ਜੀ, ਜਾਲੀ ਕਿੱਥੋਂ ਲਿਆਂਦੀ ਗਈ ਹੈ ਇਹ?
ਇਹ ਆਪਣਾ ਭਵਾਨੀਗੜ੍ਹ ਤੋਂ ਜੀ, ਭਵਾਨੀਗੜ੍ਹ ਤੋਂ ਲੈਂਦੇ ਹਾਂ।
ਭਵਾਨੀਗੜ੍ਹ ਤੋਂ ਜੀ। ਠੀਕ ਹੈ, ਠੀਕ ਹੈ ਜੀ। ਸੋ ਅੱਛਾ, ਪਾਵੇ ਵੀ ਉੱਥੋਂ ਆਏ ਨੇ ਜੀ।
ਉਹ ਪਾਵੇ ਵੀ ਆਏ ਨੇ ਉੱਥੋਂ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂ।
ਆ ਜਾਓ ਜੀ, ਆਪਾਂ ਬੈਕ ਸਾਈਡ ਦਿਖਾ ਦਿੰਦੇ ਹਾਂ ਉੱਧਰੋਂ। ਉੱਪਰ ਵੀ ਸੇਮ ਡਿਜ਼ਾਈਨ ਹੈ, ਇਕੱਲਾ ਬਾਹਰਲਾ ਟਾਇਲ ਦਾ ਡਿਜ਼ਾਈਨ ਬਦਲਿਆ ਗਿਆ ਹੈ ਨਾ, ਵਾਈਟ ਬਲੈਕ ਕਰਤਾ।
ਇਹ ਬਦਲਿਆ ਇਕੱਲਾ ਬਸ, ਹਾਂਜੀ ਹਾਂ, ਇਹੀ ਬਦਲਿਆ।
ਹਾਂਜੀ
ਇਹ ਵਿਹੜੇ 'ਚ ਫਿਰ ਇਹਦੇ ਹਿਸਾਬ ਨਾਲ ਲਾਤਾ ਜੀ।
ਹਾਂਜੀ ਹਾਂ। ਆਜੋ ਜੀ, ਬੈਕ ਸਾਈਡ ਤੋਂ ਦਿਖਾ ਦਿੰਦੇ ਆਪਾਂ। ਬੈਕ ਸਾਈਡ ਤੇ ਓਪਨ ਵਿਹੜਾ ਰੱਖਿਆ ਗਿਆ, ਬੈਕ ਸਾਈਡ ਤੇ ਓਪਨ ਵਿਹੜਾ ਰੱਖਿਆ ਗਿਆ, ਜੋ ਕਿ ਇੱਥੋਂ ਕਾਣ ਦਾ ਵੀ ਪਤਾ ਲੱਗਦਾ ਹੈਗਾ ਕਾਣ ਕਿੱਥੇ ਨਿਕਲਿਆ। ਤੇ ਇੱਧਰ ਬੈਕ ਸਾਈਡ ਤੇ ਪੌੜੀ ਵੀ ਚੜਾਈ ਹੋਈ, ਉੱਪਰੋਂ ਆਪਾਂ ਬਾਅਦ ਦੇ ਵਿੱਚ ਦਿਖਾਉਣੇ ਆ ਦੋਸਤੋ। ਆਹ ਵੇਖ ਸਕਦੇ ਹੋ ਤੁਸੀਂ, ਜਿਹੜੀ ਕਿ ਆਹ ਕੋਠੀ ਦੀ ਤੁਸੀਂ ਕੰਧ ਦੇਖ ਰਹੇ ਹੋ, ਇਹ ਸਿੱਧੀ ਕੀਤੀ ਹੋਈ ਹੈ। ਤੇ ਇੱਧਰ ਜੋ ਦੇਖ ਰਹੇ ਹੋ, ਆਹ ਕੰਧ ਇੱਥੋਂ ਭੀੜੀ ਹੈ ਤੇ ਮੂਹਰੋਂ ਕਾਫੀ ਜਗ੍ਹਾ ਖੁੱਲ੍ਹ ਗਈ। ਸੋ ਇਹ ਜਿਹੜਾ ਕਾਣ ਸੀ ਕੋਠੀ ਦਾ, ਬਾਈ ਹੋਰਾਂ ਨੇ ਇੱਧਰ ਹੀ ਕੱਢਤਾ। ਇਹ ਨਕਸ਼ੇ ਵਿੱਚ ਨਹੀਂ ਸੀਗੀ ਜਗ੍ਹਾ, ਇਹ ਅਲੱਗ ਤੋਂ ਬਣੀ ਹੋਈ ਹੈ। ਇਸ ਦਾ ਵੀ ਖਰਚਾ ਆਇਆ ਦੋਸਤੋ, ਲੈਂਟਰ ਵਗੈਰਾ ਪਿਆ ਸਾਰਾ, ਨੀਚੇ ਕੰਧਾਂ ਵੀ ਨਿਕਲੀਆਂ ਨੇਗੀਆਂ। ਸੋ ਕਾਫੀ ਖਰਚਾ ਆ ਜਾਂਦਾ ਹੁੰਦਾ ਇਹ ਚੀਜ਼ਾਂ ਤੇ। ਬਹੁਤ ਕਾਫੀ ਵਧੀਆ ਕਾਫੀ ਜਗ੍ਹਾ ਬਣ ਗਈ ਹੈ ਨਾ ਜੀ। ਕਿੰਨੀ ਕੁ ਜਗ੍ਹਾ ਬਣ ਗਈ ਅਲੱਗ?
ਹਾਂਜੀ, ਇਹ 500 ਫੁੱਟ ਏਰੀਆ ਬਣ ਗਿਆ ਲਵੇ ਲਵੇ, ਹਾਂਜੀ ਹਾਂ।
500 ਫੁੱਟ ਏਰੀਆ ਬਣ ਗਿਆ। ਠੀਕ ਹੈ, ਠੀਕ ਹੈ ਜੀ ਗੱਲ। ਸੋ ਜੇਕਰ ਜੋੜੀਏ ਤਾਂ ਆਪਾਂ 16 ਤੇ 5 21 2200 ਨੀਚੇ ਨੀਚੇ ਹੋ ਗਿਆ।
21 ਬਾਈ, ਹਾਂ, ਨੀਚੇ ਨੀਚੇ ਹੋ ਗਿਆ ਜੀ, 2100 ਫੁੱਟ ਥੱਲੇ ਹੋ ਗਿਆ ਸੀਗਾ ਜੀ।
ਠੀਕ ਹੈ, ਠੀਕ ਹੈ, 2100 ਫੁੱਟ ਥੱਲੇ ਹੋ ਗਿਆ।
ਹਾਂ
ਸੋ ਆਜੋ ਜੀ, ਮਾੜਾ ਜਿਹਾ ਉੱਪਰੋਂ ਵੀ ਦਿਖਾ ਦਈਏ। ਇੱਥੇ ਗ੍ਰਿਲ ਵਗੈਰਾ ਰਹਿੰਦੀ ਹੈ ਨਾ ਜੀ।
ਹਾਂ, ਇਹ ਰਹਿੰਦੀ ਹੈ ਕੰਮ ਜੀ।
ਸੋ ਦੋਸਤੋ, ਕਿਵੇਂ ਲੱਗੀ ਕੋਠੀ ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਬਾਈ ਦਾ ਆਪਾਂ ਸਕਰੀਨ ਤੇ ਨੰਬਰ ਵੀ ਦੇਵਾਂਗੇ ਠੇਕੇਦਾਰ ਦਾ, ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਜੇਕਰ ਕੋਈ ਸਲਾਹ ਲੈਣੀ ਹੋਵੇ ਜਾਂ ਕੰਮ ਕਰਾਉਣਾ ਹੋਵੇ। ਦੋਸਤੋ, ਬਾਈ ਜੀ ਸਾਨੂੰ ਰਾਏ ਜ਼ਰੂਰ ਦੇਣਗੇ। ਤੇ ਸੋ ਇਹ ਨੇੜਿਓਂ ਸਿੰਗਲ ਦਿਖਾ ਦਿਓ ਬਾਈ, ਕਾਫੀ ਵਧੀਆ ਲੁੱਕ ਦੇ ਰਹੇ ਨੇ ਜੋ ਕਿ ਨੀਚੇ ਤੋਂ। ਸੋ ਇਹ ਵਧੀਆ ਮਟੀਰੀਅਲ ਹੈ, ਬਿਲਕੁਲ ਖਰਾਬ ਹੋਣ ਵਾਲਾ ਮਟੀਰੀਅਲ ਨਹੀਂ ਹੈਗਾ, ਹਨਾ ਜੀ?
ਪੂਰਾ।
ਖਰਾਬ ਤਾਂ ਨਹੀਂ ਹੁੰਦਾ ਜੀ ਇਹ?
ਨਾ ਨਾ ਜੀ, ਖਰਾਬ ਗਰੰਟੀ ਇਹਦੀ ਜੀ। ਹਾਂ, 2 ਸਾਲ ਦੀ ਗਰੰਟੀ ਦਿੱਤੀ ਉਹਨਾਂ ਨੇ।
ਗਾਰੰਟੀ ਹੁੰਦੀ ਹੈ ਨਾ ਜੀ? ਹਾਂ, ਅੱਗੇ ਦੂਸਰੀ ਟਾਇਲ ਜੀ ਲੱਗ ਜਾਂਦੀ ਸੀ, ਉਹਦਾ ਰੰਗ ਫਿੱਟ ਜਾਂਦਾ ਰਹਿੰਦਾ ਸੀ।
ਹਾਂ, ਉਹ ਬਾਕੀ ਲਹਿਣ ਵੀ ਲੱਗ ਜਾਂਦੀ ਬਾਅਦ ਚ ਉਹ ਜੀ।
ਹਾਂ, ਲਹਿਣ ਵੀ ਲੱਗ ਜਾਂਦੀ ਸੀ ਉਹਦੀ ਥੋੜ੍ਹੀ ਜਿਹੀ ਉਹ।
ਹਾਂ, ਹੁਣ ਇਹ ਬਸ ਇਕੱਲੇ ਡਿਜ਼ਾਈਨ ਦੀ ਬਣਾਇਆ ਸਾਰਾ, ਦੇਖੋ ਇਹ ਸਾਰੇ ਗੇੜੇ ਨਾਲ ਗੋਲਾ ਬਣਾਇਆ ਇਹਦੇ ਜੀ।
ਇਹ ਡਿਜ਼ਾਈਨ ਦਾ ਬਣਾਇਆ ਹੈ। ਠੀਕ ਹੈ, ਠੀਕ ਹੈ ਜੀ। ਤੇ ਉਹ ਆਪਣੀ ਟੈਂਕੀ ਵਾਲੀ ਜਗ੍ਹਾ ਆ ਗਈ ਇਹ ਜੀ, ਕੱਲਾ ਐਲੀਵੇਸ਼ਨ ਦਿੱਤਾ ਬਸ ਕੋਠੀ।
ਉਹ ਟੈਂਕੀ ਆ ਜੀ ਇਹ, ਬਸ ਇਕੱਲਾ ਹੀ ਵਿਸ਼ਨ ਆ ਜੀ।
ਠੀਕ ਹੈ, ਠੀਕ ਹੈ ਜੀ।
ਆਹ ਟੈਂਕੀਆਂ ਤੁਹਾਡੀਆਂ ਦੋ ਇਹ 'ਚ,
ਨਾ ਨਾ, ਠੀਕ ਹੈ ਜੀ, ਇੱਧਰ ਟੈਂਕੀ ਦੀ ਜਗ੍ਹਾ ਆ ਗਈ।
ਇਹਦੇ ਚਾਰੇ ਪਾਸੇ ਇਹਦੇ ਘੁਮਾਇਆ ਦੇਖੋ ਜੀ ਕਹਿਣਾ।
ਸੋ ਜੇਕਰ ਆਪਾਂ ਜੀ ਹੁਣ ਇਸ ਤੇ ਕੋਠੀ ਤੇ 2800 ਸਕੁਅਰ ਫੁੱਟ ਏਰੀਆ ਬਣ ਗਿਆ ਜੀ ਆਪਣਾ ਇਹ।
ਹਾਂ, 2800 ਹੋ ਗਿਆ ਜੀ।
ਆਪਾਂ ਗੱਲ ਕਰੀਏ ਤਾਂ ਖਰਚੇ ਦੀ ਜੀ, ਇਹ ਕਈ ਵਾਰ ਪਤਾ ਜੀ ਕੀ ਹੁੰਦਾ, ਆਪਾਂ ਨੂੰ ਨਾ ਜੀ ਦਰਸ਼ਕ ਜਿਹੜੇ ਦੇਖਦੇ ਆ ਵੀਡੀਓ ਵਿੱਚ, ਉਹ ਪੁੱਛ ਲੈਂਦੇ ਹੁੰਦੇ ਆ ਕਿ ਬਾਈ ਜੀ ਇੱਕ ਆਈਡੀਆ ਵੀ ਦੇ ਦਿਓ ਸਾਨੂੰ, ਐਸਟੀਮੇਟ ਜ਼ਰੂਰ ਦੱਸੋ ਕਿ ਕੋਠੀ ਦੇ ਉੱਤੇ ਕਿੰਨਾ ਖਰਚਾ ਆਇਆ।
ਹਾਂਜੀ ਹਾਂਜੀ ਹਾਂ,
ਤੇ ਸਾਨੂੰ ਜੀ ਤੁਸੀਂ ਆਈਡੀਆ ਜ਼ਰੂਰ ਦਿਓ ਜੀ ਕਿੰਨਾ ਖਰਚਾ ਆਇਆ, ਤੁਹਾਨੂੰ ਪਤਾ ਹੋਣਾ ਜੀ।
ਇਹਦੇ 35 ਲੱਖ ਰੁਪਈਆ ਖਰਚਾ ਆ ਗਿਆ ਇਹਨਾਂ ਦੇ।
35 ਲੱਖ ਜੀ ਇਹਦੇ ਵਿੱਚ ਟੋਟਲ ਮਤਲਬ।
ਹਾਂਜੀ ਹਾਂ, ਵਿੱਚੇ ਨਿਉ ਆ ਗਿਆ ਸਾਰਾ ਕੁਛ ਜਿਹੜਾ ਜੀ, ਪੱਥਰ ਪੁੱਥਰ ਸਾਰਾ।
ਅੱਛਾ ਜੀ, ਵਿੱਚੇ ਨਿਉ ਆ ਗਿਆ, ਵਿੱਚ ਤੁਹਾਡਾ ਠੇਕਾ ਆ ਗਿਆ ਜੀ, ਤੇ ਵਿੱਚੇ ਮਤਲਬ ਜੋੜੀਆਂ ਵਗੈਰਾ ਦਾ ਕੰਮ ਹੋ ਗਿਆ, ਪੱਥਰ ਵਗੈਰਾ ਲੱਗ ਗਿਆ।
ਹਾਂਜੀ, ਵਿੱਚ ਠੇਕਾ ਆ ਗਿਆ ਜੀ। ਹਾਂ, ਜੋੜੀਆਂ ਵਗੈਰਾ ਸਾਰਾ ਮੁਕੰਮਲ ਹੋ ਕੇ ਜਮਾ। ਹਾਂਜੀ ਹਾਂ, ਜਿਹੜਾ ਹੋ ਗਿਆ ਬਸ ਇਹਨਾਂ।
ਜਿੰਨਾ ਕੰਮ ਆਪਾਂ ਦੋਸਤੋ ਵੀਡੀਓ ਦੇ ਵਿੱਚ ਤੁਹਾਨੂੰ, ਹਾਂਜੀ ਹਾਂਜੀ, ਜਿੰਨਾ ਕੰਮ ਦੋਸਤੋ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਦਿਖਾਤਾ, ਤੁਸੀਂ ਦੇਖ ਲਿਆ ਕੋਠੀ ਤੇ ਕੀ ਕੀ ਕੰਮ ਹੋਇਆ।
ਹਾਂਜੀ ਹਾਂ,
ਇੰਨਾ ਕੰਮ ਬਾਈ ਜੀ ਦੇ ਕਹਿਣ ਦਾ ਇਸ ਕੋਠੀ ਦੇ ਉੱਤੇ ਖਰਚਾ ਆ ਚੁੱਕਿਆ।
ਹਾਂਜੀ।
ਸੋ ਕਿਵੇਂ ਲੱਗੀ ਵੀਡੀਓ ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਦੋਸਤੋ। Punjab Pb31 channel ਨੂੰ ਸਬਸਕ੍ਰਾਈਬ ਕਰ ਲਿਓ। ਆਪਾਂ ਤੁਹਾਡੇ ਵਾਸਤੇ ਹਰ ਰੋਜ਼ ਨਵੀਆਂ ਕੋਠੀਆਂ ਦੀ ਵੀਡੀਓ ਲੈ ਕੇ ਆਉਣੇ ਆ, ਕਲਾਸੀਕਲ ਵੀ, ਮਾਡਰਨ ਵੀ, ਤੇ ਸਾਰੇ ਟਾਈਪ ਦੀਆਂ ਕੋਠੀਆਂ ਤੁਹਾਨੂੰ ਨਵੇਂ ਨਵੇਂ ਡਿਜ਼ਾਈਨ ਦਿਖਾਉਂਦੇ ਰਹਿੰਦੇ ਆ। ਸੋ ਵੀਡੀਓ ਨੂੰ ਸ਼ੇਅਰ ਜਰੂਰ ਕਰਨਾ। ਧੰਨਵਾਦ।